ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਦੋਸਤੋ, ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਸਕਰੀਨ ਦੇ ਸਾਹਮਣੇ ਤੁਸੀਂ ਜਰਸੀ ਵਹਿੜ ਦੇਖ ਰਹੇ ਹੋ ਦੋਸਤੋ, ਇਹ ਦੂਸਰਾ ਸੂਆ ਸੂਈ ਦੀ ਆ। ਕਰਮਾਂ ਵਾਲੀ ਤਾਜੀ ਜਦੋਂ ਸੂਈ ਸੀ, ਇਹਨੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਦਿੱਤਾ ਸੀ। ਇਹ ਦੋ ਮਹੀਨਿਆਂ ਦੇ ਲਗਭਗ ਸੂਈ ਦੀ ਆ। ਇਸ ਟਾਈਮ ਇਹਦੇ ਹੇਠਾਂ ਦਸ ਲੀਟਰ ਦੁੱਧ ਕੰਡੇ ਵਾਲਾ ਰੈਡੀ ਆ, ਤਿਆਰ ਹੈਗਾ। ਮੂੰਹ ਮੱਥਾ ਤੁਸੀਂ ਨੇੜ ਤੋਂ ਦੇਖ ਲਓ, ਪੂਰੀ ਖੂਬਸੂਰਤ। ਤੁਹਾਨੂੰ ਪਤਾ ਜਰਸੀਆਂ ਜ਼ਿਆਦਾਤਰ ਸੀਲ ਸਲਾਗੀ ਹੁੰਦੀਆਂ ਨੇ। ਥਣਾਂ ਦਾ ਸਾਈਜ਼ ਮੈਂ ਨੇੜ ਤੋਂ ਦਿਖਾਉਣਾ, ਦੇਖੋ ਚਾਰੇ ਥਣ ਬਿੱਥੀ ਤੇ ਗੈਪ ਤੇ ਸਾਹਮਣੋ ਸਾਹਮਣੇ ਲੱਗੇ ਦੇ ਆ। ਪੂਰੀ ਧਾਰ ਮੋਟੀ ਆ, ਚਾਰੇ ਥਣਾਂ ਦੇ ਵਿੱਚ ਪੂਰੀ ਮੋਟੀ ਧਾਰ ਆ, ਸਟਰੋਂਗ। ਦੇਖੋ ਤੁਸੀਂ, ਲਓ ਪੂਰੀ ਖੂਬਸੂਰਤ ਵਹਿੜ ਆ। ਦੇਖੋ ਪੂਰੀ ਸੀਲ ਸਲਾਗਾ, ਨਿਆਣਾ ਪਾਉਣਾ ਪਾਓ, ਨਾ ਹੀ ਪਾਉਣਾ ਨਾ ਪਾਓ। ਦੁੱਧ ਜਿੰਨਾ ਕੁ ਦਿੰਦੀ ਆ ਕਰਮਾਂ ਵਾਲੀ ਦਸ ਲੀਟਰ, ਮੱਝਾਂ ਵਾਂਗੂ ਚਿੱਟਾ ਤੇ ਸੰਘਣਾ ਹੁੰਦਾ ਇਹਨਾਂ ਦਾ। ਲੇਵਾ ਦੇਖੋ, ਦੇਖੋ ਲੇਵਾ ਕਰਮਾਂ ਵਾਲੀ ਪੱਟਾਂ ਦੇ ਵਿੱਚ ਪੂਰਾ ਲੇਵਾ ਵਧੀਆ ਫਸਾਈ ਬੈਠੀ ਹੈਗੀ। ਚਵਾਈ ਦਾ ਬਿਲਕੁਲ ਟਾਈਮ ਹੈਗਾ, ਚਵਾਈ ਦੇ ਟਾਈਮ ਤੇ ਆਪਾਂ ਵੀਡੀਓ ਬਣਾਉਂਦੇ ਆ। ਪੂਰੀ ਸੋਹਣੀ, ਪੂਰੀ ਸ਼ੌਕੀਨ ਵੱਛੀ ਹੈਗੀ। ਦੂਸਰਾ ਸੂਆ ਹੁਣ ਸੂਈ ਦੀ ਆ। ਤੀਸਰੇ ਸੂਏ ਨੂੰ ਆ ਪਿੱਛੇ ਜਿਹੜੀ ਛੱਬੀ ਤਰੀਕ ਲੰਘ ਕੇ ਗਈ ਆ, ਛੱਬੀ ਤਰੀਕ ਨੂੰ ਟੀਕਾ ਭਰਾਇਆ ਹੈਗਾ। ਅੱਜ ਦਸ ਤਰੀਕ ਹੋ ਚੁੱਕੀ ਹੈਗੀ। ਪੂਰੀ ਖੂਬਸੂਰਤ ਵਹਿੜ ਹੈਗੀ। ਮੁੱਲ ਸਿਰਫ ਇਹਦਾ, ਮੁੱਲ ਸਿਰਫ ਅਠਾਈ ਹਜ਼ਾਰ ਰੁਪਈਆ, ਕਿਉਂਕਿ ਬਾਈ ਜਾਣੀ ਤਾਂ ਇੱਕ ਬੰਦੇ ਕੋਲ ਹੀ ਵਹਿੜ ਹੈਗੀ। ਜੇ ਕਹਿ ਦਈਏ ਆਪਾਂ ਹੁਣ ਇਹ ਸਾਰੇ ਘਰਾਂ ਤੇ ਜਾਣ ਨਹੀਂ ਲੱਗੀ, ਜਿੰਨੇ ਫੋਨ ਲਾਉਣਗੇ ਲੈ ਤਾਂ ਇਹ ਇੱਕ ਦੋ ਬੰਦੇ ਜਿਨ੍ਹਾਂ ਨੇ ਪਹਿਲਾਂ ਫੋਨ ਲਾ ਲੈਣਾ ਉਹਨਾਂ ਨੇ ਲੈ ਜਾਣੀ ਆ। ਇਹੋ ਜਿਹੀਆਂ ਵਹਿੜਾਂ ਲੈਣ ਲਈ ਨੰਬਰ ਮੇਰਾ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਰਸੀ ਖਰੀਦ ਸਕਦੇ ਹੋ ਜੀ। ਜਿਹੜਾ ਮੇਰਾ ਭਰਾ ਕੋਈ ਪਹਿਲਾਂ ਫੋਨ ਲਾ ਲੂਗਾ ਉਹਨੂੰ ਗਾਂਹ ਮਿਲ ਹੀ ਜਾਣੀ ਹੈਗੀ, ਨਹੀਂ ਦੂਜਿਆਂ ਦਾ ਵੀ ਆਪਾਂ ਇਹ ਇਹੋ ਜਿਹੀਆਂ ਵਹਿੜਾਂ, ਜਰਸੀ ਵਹਿੜਾਂ ਆਪਾਂ ਲਿਆਉਂਦੇ ਰਹਿੰਦੇ ਹੈਗੇ। ਪੂਰੀਆਂ ਖੂਬਸੂਰਤ ਸੋਹਣੀਆਂ ਵਹਿੜਾਂ ਹੈਗੀਆਂ। ਵੀਡੀਓ ਮੇਰਾ ਭਾਈ ਬਣ ਕੇ ਸ਼ੇਅਰ ਕਰ ਦਿਆ ਕਰੋ। ਗਾਹਾਂ ਸ਼ੇਅਰ ਕਰਨ ਨਾਲ ਕਿਸੇ ਮੇਰੇ ਵੀਰ ਭਰਾ ਦਾ ਦੁੱਧ ਦਾ ਜ਼ਰੂਰਤ ਹੁੰਦੀ ਆ, ਉਹਨਾਂ ਦਾ ਪਸ਼ੂ ਦਾ ਹੱਲ ਹੋ ਜਾਂਦਾ ਹੁੰਦਾ ਗਾ। ਆਪਣਾ ਸ਼ੇਅਰ ਕਰਨਾ ਕੋਈ ਬਾਹਲਾ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂਗਾ। ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਨਾਂ ਨਾਲ ਸਾਡੇ ਹੌਸਲੇ ਬੁਲੰਦ ਹੋ ਜਾਂਦੇ ਆ। ਫਿਰ ਗਾਹਾਂ ਅਸੀਂ ਪਸ਼ੂ ਉਹੋ ਜਿਹਾ ਭਾਈ ਚੰਗਾ ਦੇਖ ਕੇ ਵੀਡੀਓ ਪਾਉਣ ਦੀ ਵੀ ਸੋਚਦੇ ਵੀ ਚੰਗੀ ਲੈ ਕੇ ਵੀਡੀਓ ਪਾਈਏ, ਜਿਨ੍ਹਾਂ ਨਾਲ ਆਪਣੇ ਲਾਇਕ ਵਧਣ। ਜਰਸੀ ਵਹਿੜ ਤੁਹਾਨੂੰ ਦੋਸਤੋ ਦਿਖਾਤੀ ਸਕਰੀਨ ਦੇ ਸਾਹਮਣੇ, ਹੁਣ ਆਪਾਂ ਇਹਨੂੰ ਤੋਰ ਕੇ ਦਿਖਾਵਾਂਗੇ ਕਰਮਾਂ ਵਾਲੀ ਨੂੰ।
ਮੁੱਲ ਤੁਹਾਨੂੰ ਦੱਸ ਹੀ ਚੁੱਕਾ ਮੈਂ, ਸਿਰਫ ਅਠਾਈ ਹਜ਼ਾਰ ਰੁਪਿਆ ਮੁੱਲ ਆ। ਪੂਰੀ ਸਕੀਨ ਵੱਸੀ ਆ ਗਈ। ਤੋਰਾ ਤੁਸੀਂ ਆਪ ਚੈੱਕ ਕਰ ਲਓ, ਦੇਖੋ ਤੋਰਾ। ਅਠਾਈ ਹਜ਼ਾਰ ਦੇ ਵਿੱਚ ਮੈਂ ਤਾਂ ਨਹੀਂ ਮੰਨਦਾ ਵੀ ਕੋਈ ਇੰਨੀ ਕੋਈ ਜਰਸੀ ਸੋਹਣੀ ਤੇ ਸਨੱਖ ਪੁਣੇ ਦੇ ਵਿੱਚ ਦਸ ਲੀਟਰ ਵਾਲੀ ਮਿਲ ਜੂਗੀ, ਪਰ ਆਪਾਂ ਤੁਹਾਡੀ ਖਾਤਰ ਇਹੋ ਜਿਹੀਆਂ ਵਹਿੜਾਂ ਲਿਆਉਂਦੇ ਰਹਿੰਦੇ ਆ ਤੇ ਵੀਡੀਓ ਆਪਾਂ ਪਾਉਂਦੇ ਰਹਿੰਦੇ ਹੈਗੇ। ਡੇਲੀ ਵਾਂਗੂ ਕਰਮ ਆਪਾਂ ਵੀਡੀਓ ਪਾਉਂਦੇ ਆ ਹੁਣ, ਤੇ ਮੇਰਾ ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਨਾਂ ਨਾਲ ਸਾਡੇ ਹੌਸਲੇ ਵੱਧ ਜਾਂਦੇ ਹੁੰਦੇ ਆ। ਥਣਾਂ ਦਾ ਸਾਈਜ਼ ਫੇਰ ਦੇਖੋ ਨੇੜੋਂ, ਚਾਰੇ ਥਣ ਪੂਰੇ ਬਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਹੈਗੇ। ਪੂਰੀ ਖੂਬਸੂਰਤ ਸੋਹਣੀ ਵਹਿੜ ਆ। ਮੁੱਲ ਤੁਹਾਨੂੰ ਦੱਸ ਹੀ ਚੁੱਕਿਆ ਮੈਂ, ਅਠਾਈ ਹਜ਼ਾਰ ਰੁਪਿਆ ਸਿਰਫ। ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ, ਇਹ ਨੰਬਰ ਤੇ ਸੰਪਰਕ ਕਰਕੇ ਜਰਸੀ ਵਹਿੜ ਕਿਸੇ ਨੂੰ ਜ਼ਰੂਰਤ ਆ ਤਾਂ ਖਰੀਦ ਸਕਦੇ ਹੋ ਬਾਈ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਕੋਈ ਨਵੀਂ ਤੇ ਫੇਰ ਨੈਕਸਟ ਵੀਡੀਓ ਤੇ।